ਸਤਿ ਸ੍ਰੀ ਅਕਾਲ ਦੋਸਤੋ, ਮੇਰਾ ਚੈਨਲ ਝੰਗ ਦੀ ਰਾਹ ਦੇ ਸਾਰਿਆਂ ਦਾ ਸਵਾਗਤ ਆ। ਔਰ ਅੱਜ ਮੈਂ ਤੁਹਾਡੇ ਨਾਲ ਇੱਕ ਬੜੀ ਛੋਟੀ ਜਿਹੀ ਸਾਂਝ ਪਾਉਣ ਲੱਗਾ ਤੇ ਇੱਕ ਛੋਟੀ ਜਿਹੀ ਮਿਸਾਲ ਇਹ ਆ ਵੀ ਮੇਰਾ ਦੋਸਤ ਆ ਤੇ ਇਹ ਭਾਜੀ ਕੈਰੋਂ ਵਾਲੇ ਮੇਰੇ ਸਰਪੰਚ ਸਾਹਿਬ ਨੇ, ਉਹਨਾਂ ਦੇ ਨਾਲ ਉਹਨਾਂ ਦਾ ਰਿਲੇਟਿਵ ਆ ਤੇ ਉਹਦਾ ਬੇਟੇ ਦਾ ਅਸੀਂ ਵਿਆਹ ਕਰਨ ਲੱਗੇ ਸੀ ਤੇ ਬੜੇ ਸਾਦੇ ਜਿਹੇ ਢੰਗ ਨਾਲ ਇਹ ਇੱਕ ਮਿਸਾਲ ਆ ਸਮਾਜ ਵਾਸਤੇ ਤੇ ਬਿਲਕੁਲ ਹੀ ਸਾਦੇ ਢੰਗ ਨਾਲ ਸਿਰਫ ਚਾਰ ਪੰਜ ਬੰਦੇ ਜਾ ਕੇ ਔਰ ਵਿਆਹ ਕਰਕੇ ਆ ਜਾਣਗੇ। ਔਰ ਇਹ ਬੀਜੀ ਨਹੀਂ ਹੈ, ਇਹ ਸਾਰਾ ਮੈਂ ਕਹਾਂਗਾ ਇਹਨਾਂ ਨੂੰ ਜਾਂਦਾ ਵਾ, ਉਹਨੂੰ ਸ਼੍ਰੇਅ ਕਹਿ ਸਕਦੇ ਹਿੰਦੀ 'ਚ ਵੀ ਇਹਨਾਂ ਨੇ ਉਹਨੂੰ ਸਮਝਾਇਆ ਬੇਟੇ ਨੂੰ ਵੀ ਕੋਈ ਖਰਚ ਕਰਨ ਦੀ ਲੋੜ ਨਹੀਂ। ਔਰ ਇਹ ਜੇ ਸਾਡਾ ਇਹ ਕੈਮਰਾਮੈਨ ਨੇ ਸਾਡੇ ਦੋ ਤੇ ਇਹ ਨੇ ਸਾਡੇ ਦੂਲ੍ਹਾ ਸਾਹਿਬ, ਤੁਸੀਂ ਵੇਖ ਸਕਦੇ ਜੀ। ਚਲੋ ਜੀ ਭਾਜੀ, ਵਧਾਈ ਹੋਵੇ ਤੁਹਾਨੂੰ ਬਹੁਤ ਬਹੁਤ। ਹੈਂ, ਇਹ ਇੱਕ ਮਤਲਬ ਮਿਸਾਲ ਆ ਤੇ ਦੋ ਚਾਰ ਬਰਾਤੀ ਤੇ ਆਹ ਸਿਰਫ ਗੱਡੀ ਕੱਲ੍ਹ ਮੈਂ ਹੀ ਸ਼ਿੰਗਾਰ ਕੇ ਲਿਆਇਆ ਸੀ ਰਾਤ ਜਾ ਕੇ। ਔਰ ਲੈ ਔਰ ਕੋਈ ਖਰਚਾ ਨਹੀਂ ਕੋਈ। ਅਸੀਂ ਜਿਹੜਾ ਫਾਲਤੂ ਵਿਆਹਾਂ ਦੇ ਉੱਤੇ ਜਿਹੜਾ ਲੱਖਾਂ ਰੁਪਈਆ ਉਜਾੜ ਕੇ ਔਰ ਬਰਬਾਦ ਕਰ ਦਿੰਦੇ ਆ ਪਾਣੀ ਵਾਂਗੂ ਵਹਾ ਕੇ, ਉਹਦਾ ਕੋਈ ਮੁੜ ਕੇ ਬਾਅਦ ਚ ਮੁੱਲ ਦੀ ਕੀਮਤ ਨਹੀਂ ਪੈਂਦੀ। ਔਰ ਇਹੋ ਹੀ ਆ ਕਿ ਅਸੀਂ ਆਪਦੇ ਬੱਚਿਆਂ ਨੂੰ ਇਹੋ ਹੀ ਪੈਸੇ ਦਈਏ ਤਾਂ ਕਿ ਉਹ ਆਪਣਾ ਕੋਈ ਕਾਰੋਬਾਰ ਕਰ ਸਕਣ ਔਰ ਕੋਈ ਆਪਣੀਆਂ ਲੋੜਾਂ ਹੋਰ ਜਿਹੜੀਆਂ ਉਹਨਾਂ ਨੂੰ ਪੂਰੀਆਂ ਕਰ ਸਕਣ। ਔਰ ਇਹ ਬੜੀ ਛੋਟੀ ਜਿਹੀ ਇੱਕ ਮਿਸਾਲ ਆ ਜਿਹੜੀ ਵਧੀਆ ਵਾ, ਮੈਨੂੰ ਚੰਗੀ ਲੱਗੀ। ਮੈਂ ਕਿਹਾ ਮੈਂ ਆਪਣੇ ਚੈਨਲ 'ਤੇ ਇਸ ਨੂੰ ਸ਼ੇਅਰ ਕਰਦਾ। ਔਰ ਬਿਲਕੁਲ ਹੀ ਥੋੜ੍ਹਾ ਜਿਹਾ ਖਰਚਾ ਆਹ ਵੇਖ ਸਕਦੇ ਜੀ ਤੁਸੀਂ, ਸ਼ਿੰਗਾਰੀ ਗੱਡੀ। ਔਰ ਸਿਰਫ ਪੰਜ ਤੋਂ ਛੇ ਬੰਦੇ ਇੱਧਰੋਂ ਹੋਣਗੇ ਮੁੰਡੇ ਵੱਲੋਂ, ਪੰਜ ਛੇ ਕੁੜੀ ਵੱਲੋਂ ਹੋਣਗੇ ਔਰ ਦਸ ਬਾਰਾਂ ਬੰਦੇ ਹੋਣਗੇ। ਰਮਨਦੀਪ ਜੀ ਕਹਿ ਸਕਦੇ ਕਹਿਣਾ ਤੁਸੀਂ ਵਿਆਹ ਬਾਰੇ ਕੁਝ?
ਵਿਆਹ ਬਾਰੇ ਵੀ ਜਿੱਦਾਂ ਅੱਜ ਕੱਲ੍ਹ ਯੂਥ ਖਰਚਾ ਕਰਦਾ ਪਿਆ ਬਹੁਤ ਜ਼ਿਆਦਾ, ਵੀ ਖਰਚਾ ਨਹੀਂ ਕਰਨਾ ਚਾਹੀਦਾ ਇੰਨਾ, ਨੋਰਮਲ ਤੋਂ ਨੋਰਮਲ ਆਪਦੀ ਲਾਈਫ ਜੀਵੇ।
ਹਾਂ ਹਾਂ, ਕਿਆ ਬਾਤ, ਬਹੁਤ ਹੀ ਬਹੁਤ ਹੀ ਬਹੁਤ ਹੀ ਬਹੁਤ ਹੀ ਵਧੀਆ ਗੱਲ।
ਲੋਕੀ ਤਾਂਹੀਓ ਕਰਜ਼ੇ ਥੱਲੇ ਆਉਂਦੇ ਜ਼ਿਆਦੇ।
ਹਾਂ ਹਾਂ ਹਾਂ, ਤੇ ਇਸ ਬੇਟੇ ਦਾ ਵੀ ਵਿਆਹ ਆਇਆ ਜਦੋਂ ਬਿਲਕੁਲ ਸਾਦੇ ਢੰਗ ਨਾਲ ਆਇਆ ਸੀ,
ਹੂੰ।
ਇਹ ਸਾਦਾ ਹੀ ਸਾਦਾ ਹੀ।
ਹੈਂ ਮਨਦੀਪ ਦਾ ਵੀ। ਚਲੋ ਚਲੋ, ਮਿਸਾਲ ਪੈਦਾ ਕਰਤੀ ਤੁਸੀਂ, ਇਹ ਇੱਕ ਸਮਾਜ ਨੂੰ ਨਵੀਂ ਸੇਧ ਆ। ਹੈਂ, ਚਲੋ ਚਲੋ, ਵਧੀਆ ਵਧੀਆ।
ਚਾਰ ਬੰਦੇ ਜਾਓ, ਪੰਜ ਤੇ ਬਰਾਤ ਟਾਈਮ ਨਾਲ ਵਿਆਹ ਕੇ ਘਰੇ ਲਿਆਓ।
ਬਾਬੀ ਜੀ ਤੁਸੀਂ ਇਸ ਵਿਆਹ ਬਾਰੇ ਕੀ ਕਹਿਣਾ ਚਾਹੁੰਦੇ ਜੇ? ਬਿਲਕੁਲ ਸਾਦਾ ਜਿਹਾ।
ਮੈਂ ਬਿਲਕੁਲ ਸਿੰਪਲ, ਉਹਨਾਂ ਨੂੰ ਸ਼ਗਨ ਵੀ ਅੱਜ ਹੀ ਆ।
ਹੈਂ, ਅੱਛਾ, ਅੱਜ ਹੀ ਸ਼ਗਨ, ਅੱਜ ਹੀ ਵਿਆਹ, ਅੱਜ ਹੀ ਬਰਾਤ।
ਉੱਥੇ ਪਹਿਲਾਂ ਪਹਿਲਾਂ ਸ਼ਗਨ ਲਾ ਦੇਣਾ ਸਾਰਾ ਕੁਝ ਐਂਡ ਉਹ ਆਂਦੇ ਸੀ ਵੀ ਸ਼ਗਨ, ਮੈਂ ਕਿਹਾ ਚਾਲੀ ਬੰਦੇ ਤੁਸੀਂ ਆਓਗੇ, ਪੰਜਾਹ ਇੱਧਰੋਂ ਇਕੱਠੇ ਕਰਾਂਗੇ ਤੇ ਪੰਜਾਹ ਸੱਠ ਹਜ਼ਾਰ ਰੁਪਈਆ ਪੁੱਟਣਾ ਉਹ ਪੱਲੇ ਬੰਨੋ ਤੇ ਉੱਥੇ ਜਾਂਦਿਆਂ ਪਹਿਲਾਂ ਛੁਹਾਰਾ ਲਾ ਲੈਣਾ ਤੇ ਮਗਰ ਲਾਵਾਂ ਕਰ ਦੇਣੀ ਗੁਰੂ ਘਰ ਹੀ।
ਅੱਛਾ, ਹਾਂ ਹਾਂਜੀ, ਦੋ ਵਜੇ ਨੂੰ ਘਰ।
ਸਿੰਪਲ ਹੀ,
ਬਹੁਤ ਬਹੁਤ ਹੀ ਵਧੀਆ, ਬਹੁਤ ਹੀ ਵਧੀਆ, ਬਹੁਤ
ਕੋਈ ਖਰਚਾ ਨਹੀਂ। ਟੋਕਰੀਆਂ ਟੂਕਰੀਆਂ ਸਭ ਕੁਝ ਉਹਨਾਂ ਨੂੰ ਬੰਦ ਕਰਤਾ, ਡੱਬੇ ਦੋ ਤੁਸੀਂ ਲੈ ਆਓ, ਦਵਾਈ ਲੈ।
ਮੈਂ ਫਜ਼ੂਲ ਖਰਚੇ ਆ ਵੀ ਜੀ ਇਹਨਾਂ 'ਚ ਹੈਗੀ ਕਿੰਨੇ ਕਿਤੇ ਵੱਡੇ ਵਿਆਹ ਕਰਕੇ ਵੇਖੇ ਕਿ ਆਪਾਂ।
ਹੁਣ ਟੋਕਰੀਆਂ ਰੁਲਦੀਆਂ ਰਹਿਣੀਆਂ, ਰੁਲਦੀਆਂ ਰਹਿੰਦੀਆਂ, ਖਾ ਬਾਊ ਹਜ਼ਾਰ ਜਾਂਦੇ ਤੇ ਪੱਲਿਓਂ ਖਰਚ ਤੇ ਹੋਣਾ ਹੀ ਆ।
ਹਾਂ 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 ਹਾਂ
ਹੁਣ ਅੰਤਰੀ ਦੋ ਹਜ਼ਾਰ ਤੋਂ ਘੱਟ ਟੋਕਰੀ ਨਹੀਂ ਬਣਦੀ, ਤੇ ਚਾਹੇ ਸ਼ਿਕੂਜਾ ਲੈ ਲਓ ਤੇ ਉਹ ਭਾਵੇਂ ਹਜ਼ਾਰ ਦਾ ਦੇਣ, ਫਾਇਦਾ ਨਹੀਂ ਉਹਦਾ ਕੋਈ।
ਹਾਂਜੀ। ਹੂੰ ਹੂੰ ਮਤਲਬ ਤੁਹਾਡਾ ਕਹਿਣ ਦਾ ਮਤਲਬ ਇਹ ਇਹ ਫਜ਼ੂਲ ਖਰਚੇ ਆ, ਮਿਸਾਲ ਪੈਦਾ ਕੀਤੀ ਤੁਸੀਂ।
ਹਾਂ ਸਰ, ਜਿਵੇਂ ਮਨਦੀਪ ਦਾ ਹੋਇਆ ਸੀ ਨਾ ਸੱਤ ਅੱਠ ਹਜ਼ਾਰ ਚ, ਉਵੇਂ ਹੀ ਇਹਦਾ ਕੀਤਾ ਅੱਜ।
ਹਾਂ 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 ਦਸ ਹਜ਼ਾਰ ਰੁਪਏ ਵਿਆਹ ਕਰ ਦੇਣਾ।
ਹਾਂ, ਬਸ ਅੱਜ ਇਹਨਾਂ ਦੀ ਰੋਟੀ ਇੱਕੋ ਦਿਨ ਦੀ ਆ, ਰਾਤ ਦੀ ਰੋਟੀ ਕਰੋ ਤੇ ਸਵੇਰੇ ਆਪੋ ਆਪਣੇ ਘਰੋਂ।
ਹਾਂ ਹਾਂ ਬਹੁਤ ਵਧੀਆ ਜੀ, ਬਹੁਤ ਵਧੀਆ।
ਜਿਹੜੇ ਦੋ ਆਉਣਗੇ ਨਾਲ, ਉਹਨਾਂ ਨੂੰ ਖਵਾ ਕੇ ਰੋਟੀ ਵਾਪਸ ਕਰ ਦੇਣਾ ਤੇ ਅਸੀਂ ਘਰ ਆ ਜਾਣਾ।
ਹਾਂ ਹਾਂ ਤੁਹਾਡੀ ਇਹ ਵੀ ਜਿਹੜੀ ਸੋਚ ਹੈ ਨਾ, ਇਹਨੂੰ ਸਲਾਮ ਆ।
ਹਾਂ,
ਮੈਂ ਤਾਂ ਪਰਮਾਤਮਾ ਤੁਹਾਨੂੰ ਹੋਰ ਉਮਰ ਦਰਾਜ ਕਰੇ।
ਐਵੇਂ ਚੰਦ ਪੈਸੇ ਪੁੱਟਣੇ, ਕੋਈ ਫਾਇਦਾ ਨਹੀਂ ਨਿਕਲਦਾ, ਕੋਈ ਫਾਇਦਾ ਨਹੀਂ ਨਿਕਲਦਾ। ਲੋਕ ਤੇ ਭੱਜ ਭੱਜ ਕੇ ਲੱਖਾਂ, ਮੈਂ ਤੇ ਜੇ ਪੋਤਰਾ ਮੰਨਿਆ ਨਾ, ਇਸ ਤਰ੍ਹਾਂ ਸੁੱਖ ਪਕਾਈ ਵਿਆਹ ਕਰ
ਹਾਂ ਵੀ ਹਾਂ ਹਾਂ ਨਹੀਂ, ਬੜੀ ਵਧੀਆ ਗੱਲ ਹੈ। ਇਸ ਬੱਚੇ ਦੀ ਜਿੰਨੀ ਤੁਸੀਂ ਬਾਂਹ ਫੜੀ ਆ, ਔਰ ਇਹਨੂੰ ਇੱਕ ਮਿਸਾਲ ਵੀ ਪੈਦਾ ਕੀਤੀ ਹੈ।
ਨਾ। ਹਾਂ,
ਹੈਂ।
ਸਾਰੀ ਜ਼ਿੰਦਗੀ 'ਚ, ਸਾਰੀ ਜ਼ਿੰਦਗੀ 'ਚ ਹੁਣ ਪਤਾ ਲੱਗਾ ਹੀ ਲੋਕਾਂ ਨੂੰ। ਪਹਿਲਾਂ ਤਾਂ ਅੱਜ ਜਿਹਨੇ ਪੁੱਛਣਾ ਹੈ ਆਂਦੇ ਕੁਝ ਖਾ ਲਿਆ, ਪਰ ਉਹਦਾ ਜਿਹੜਾ ਉਹਦਾ ਕੀਤਾ ਨਾ, ਉਹ ਸਾਰੀ ਜ਼ਿੰਦਗੀ ਚੇਤਾ ਰੱਖੂਗਾ ਕਿਹੜਾ ਬੰਦਾ ਹੈ।
ਹਾਂ ਨਹੀਂ ਨਹੀਂ, ਤੁਸੀਂ ਤੇ ਇਸ ਬੱਚੇ ਨੂੰ ਜਿੰਨਾ ਸੰਭਾਲ ਕੇ, ਜਿੰਨਾ ਬਿਨਾਂ ਮਾਂ ਪਿਓ ਤੋਂ ਬੱਚੇ ਨੂੰ ਸੇਧ ਦੇਣੀ ਮਾਂ ਪਿਓ ਬਣ ਕੇ, ਔਰ ਜਿਹੜੀ ਤੁਸੀਂ ਮਿਸਾਲ ਆ ਪੈਦਾ ਕੀਤੀ, ਬਹੁਤ ਵਧੀਆ।
ਬੜੀ ਜ਼ਿੰਦਗੀ ਦੇ ਵਿੱਚ ਪੰਜ ਸਾਲ ਹੋ ਚੱਲੇ ਇਹਦੇ ਨਾਲ ਧੱਕੇ ਖਾ ਕੇ ਤੇ ਇਹਨੂੰ ਨਾ ਹੁਣ ਵੀ ਮੈਂ ਕਿਹਾ ਇਹਨੂੰ ਨੇਪਰੇ ਚੜਾ ਦਈਏ ਇੱਕ ਤਰ੍ਹਾਂ, ਨੇਪਰੇ ਚੜਾਉਣ ਤੇ ਸਾਡੇ ਵਾਸਤੇ।
ਸਰਪੰਚ ਸਾਹਿਬ ਇੱਧਰ ਆਓ, ਤੁਹਾਡੀ ਵੀ ਲਈਏ ਕਲਾਸ। ਤੁਸੀਂ ਕੀ ਕਹਿਣਾ ਚਾਹੋਗੇ ਇਸ ਸਾਦੇ ਜਿਹੇ ਵਿਆਹ ਬਾਰੇ? ਹੈਂ?
ਮੈਂ ਤੇ ਕਹਿੰਦਾ ਸਾਰੇ ਭੈਣ ਭਰਾਵਾਂ ਨੂੰ ਵੀ ਦਸ ਪੰਦਰਾਂ ਜਣੇ ਜਾਓ ਤੇ ਵਿਆਹ ਕੇ ਆਪਦੇ ਘਰੇ ਆਓ ਤੇ ਆਪਦੇ ਘਰੇ ਛੋਟਾ ਜਿਹਾ ਫੰਕਸ਼ਨ ਕਰ ਲਓ, ਬਾਝੋਂ ਕਰਜ਼ਿਆਂ ਤੋਂ,
ਕਿਆ ਬਾਤ, ਆਹਾ, ਬਹੁਤ ਵਧੀਆ ਸੰਦੇਸ਼ ਤੁਹਾਡਾ, ਬਹੁਤ ਬਹੁਤ।
ਬਾਝੋਂ ਕਰਜ਼ਿਆਂ ਤੋਂ। ਇਹ ਵੱਡਿਆਂ ਲਈ ਵੇਖ ਕੇ ਨਿੱਕੇ ਵੀ ਫਾਹ ਲੈਣ ਤੱਕ ਜਾਂਦੇ ਆ, ਤੇ ਪਰ ਜਿੰਨਾ ਬਚ ਬਚ ਸਕਦੇ ਜੇ ਬਾਝੋਂ ਵੱਡੇ ਸ਼ੁਰੂ ਕਰਨਗੇ ਤੇ ਨਿੱਕਿਆਂ ਨੇ ਵੀ ਨਾਲ ਹੀ ਕਰ ਦੇਣਾ।
ਇਹ ਸਾਨੂੰ ਕਿਤੇ ਨਾ ਕਿਤੇ ਤੋਂ ਸ਼ੁਰੂਆਤ ਕਰਨੀ ਪਊਗੀ।
ਬਿਲਕੁਲ ਜੀ, ਮੈਂ ਤੇ ਸੋਚਿਆ ਵੀ ਗਾੜੀ ਬੱਚਿਆਂ ਦਾ ਵਿਆਹ ਕਰਨਾ ਤੇ ਆਪਦੇ ਘਰ ਤੋਂ ਸ਼ੁਰੂ ਕਰਾਂਗੇ।
ਬੜੀ ਬੜੀ ਵਧੀਆ, ਕਿਆ ਬਾਤ, ਕਿਆ ਬਾਤ। ਇਹ ਬੜਾ ਸੋਹਣਾ ਸੁਨੇਹਾ। ਤੁਸੀਂ ਵਿਆਹ ਵਾਲੇ ਜੀ ਭਾਈ, ਤੁਸੀਂ ਕੀ ਕਹਿਣਾ ਚਾਹੋਗੇ ਆਪਣੇ ਇਸ ਸਾਦੇ ਜਿਹੇ ਵਿਆਹ ਬਾਰੇ?
ਨਹੀਂ, ਤੁਸੀਂ ਬੋਲੇ ਜੀ ਆਪਣੇ ਥੋੜੀ।
ਇੱਥੇ ਘਰ ਆ ਰਿਹਾ ਤੇ ਇੱਕ ਫੋਟੋ ਕਰ ਲਈ
ਤੈਨੂੰ ਸ਼ਰਮਾ ਰਿਹਾ ਮੁੰਡਾ ਤਾਂ ਬੋਲਿਆ ਨਹੀਂ ਜਾ ਰਿਹਾ, ਅੱਜ ਲੱਡੂ ਫੁੱਟ ਰਹੇ ਅੰਦਰ ਅੰਦਰ।
ਰਾਣੇ, ਇੱਥੇ ਆ ਜਾ, ਨਿਸ਼ਾਨ ਤੂੰ ਵੀ ਹੈ।
ਚਲੋ ਜੀ, ਆਹ ਤੁਸੀਂ ਵੇਖ ਸਕਦੇ ਦੋਸਤੋ ਕਿੰਨੀ ਕੁ ਬਰਾਤ ਆ, ਤੇ ਸਿਰਫ ਸਰਪੰਚ ਸਾਹਿਬ ਨੇ
ਮੈਂ ਬਸ ਇਹੋ ਕਰਾ ਕੇ ਮੈਂ ਤੇਰੀ ਗੱਡੀ 'ਚ ਵਾੜ ਦੇਣਾ।
ਮਾਵਾਂ ਧੀਆਂ ਮੇਲਣਾ ਤੇ ਪਿਓ ਪੁੱਤ ਜਾਨੀ।
ਇਹ ਕਹਾਵਤ ਸੱਚ ਕਰਤੀ ਤੁਸੀਂ।
ਇਹ ਚਾਰ ਤੇ ਦੋ ਛੇ,
ਠੀਕ ਹੈ, ਇੱਥੇ ਆ ਜਾਓ।
ਆਈਆ ਫੜੋ ਗੱਡੀ।
ਛੇ ਬੰਦਿਆਂ ਦੀ ਬਰਾਤ ਔਰ ਸਤਵਾਂ ਮੈਂ ਆ। ਹੂੰ ਔਰ
ਬਸ ਕੇ
ਇਹ ਆ ਦੋਸਤੋ, ਔਰ ਮੇਰੇ ਵੱਲੋਂ ਵਿਆਹ ਵਾਲੇ ਮੁੰਡੇ ਨੂੰ ਭਾਈ ਤੈਨੂੰ ਮੁਬਾਰਕਾਂ ਬਹੁਤ ਬਹੁਤ ਹੈ।
ਹੋਰ ਦੇ।
ਔਰ ਇੱਕ ਇਹ ਮਿਸਾਲ ਪੈਦਾ ਕਰਨ ਲਈ ਵੀ ਕਿ ਇਹ ਜਿਹੜੀ ਇੱਕ ਸਮਾਜ ਨੂੰ ਸੇਧ ਆ ਬੜੀ ਸੋਹਣੀ ਹੈ। ਜਾਓ ਆਪਦੇ ਮਹਾਰਾਜ ਸਾਰਾ ਕੁਝ ਸੁਹਾਂਦੜਾ ਕਰੇ। ਦੇਖੋ ਦੋਸਤੋ, ਇਹ ਆ ਇੱਕ ਮਿਸਾਲ ਜਿਹੜੀ ਇਹ ਪੈਦਾ ਕੀਤੀ ਗਈ ਆ। ਔਰ ਇਹ ਵੇਖ ਸਕਦੇ ਤੁਸੀਂ ਬਰਾਤ ਤੁਰੀ ਆ ਔਰ ਕਿੱਡਾ ਸਾਦਾ ਢੰਗ ਆ, ਸਿਰਫ ਦੋ ਗੱਡੀਆਂ ਬਰਾਤ ਦੇ ਨਾਲ। ਔਰ ਇਹ ਜੇ ਬਰਾਤ ਤੁਰਨ ਦਾ ਤਰੀਕਾ, ਮੈਂ ਕਹਿੰਦਾ ਇਹਦੋਂ ਵਧੀਆ ਕੋਈ ਮਿਸਾਲ, ਇਹਦੋਂ ਵਧੀਆ ਕੋਈ ਮੈਂ ਕਹਿੰਦਾ ਵੀ ਹੋਰ ਜਿਹੜੀ ਅਸੀਂ ਸਮਾਜ ਨੂੰ ਸੇਧ ਦੇ ਸਕਦੇ ਹਾਂ, ਇਹ ਤੋਂ ਬਿਹਤਰ ਨਹੀਂ ਹੋ ਸਕਦੀ। ਇੱਕ ਸਾਡਾ ਬਰਾਤੀ ਭਾਜੀ ਆ ਕੈਮਰੇ ਵਾਲੇ ਆ, ਇਹ ਪਿੱਛੇ ਰਹਿ ਗਏ। ਦਲਜੀਤ ਸਟੂਡੀਓ ਨੌਸ਼ਹਿਰਾ। ਹੂੰ ਲਓ ਜੀ, ਇਹ ਬਰਾਤ ਜਾਂਦੀ ਹੋਈ ਤੁਸੀਂ ਵੇਖ ਸਕਦੇ ਜੀ, ਦੂਰ ਗੱਡੀ ਚਲੇਗੀ। ਪਰ ਇਹ ਦੋਸਤੋ ਮੇਰਾ ਦਿਲ ਕੀਤਾ ਵੀ ਅੱਜ ਮੈਂ ਤੁਹਾਡੇ ਨਾਲ ਇਸ ਆਪਦੇ ਚੈਨਲ ਦੇ ਥਰੂ ਇੰਨੀ ਕੁ ਸਾਂਝ ਪਾਵਾਂ। ਔਰ ਇਹੀ ਬੜੇ ਦਿਨਾਂ ਦਾ ਸੋਚ ਕੇ ਇਹ ਮੁੰਡਾ ਵਾ ਜਿਹਦਾ ਮਾਂ ਪਿਓ ਜਿਹੜਾ ਇਹਦੇ ਸਿਰ ਤੇ ਨਹੀਂ ਗਾ ਔਰ ਇਹ ਇਕੱਲਾ ਸੀ ਔਰ ਇਹਦੇ ਬੜੇ ਸੋਹਣੇ ਸਾਡੇ ਨਾਲ ਸੰਬੰਧ ਸੀ ਔਰ ਇਹਦੀ ਮੈਰਿਜ ਸੀ। ਔਰ ਇਹਨੂੰ ਸਮਝਾਇਆ ਵੀ ਸਾਡੇ ਬੀਜੀ ਹੋਣਾਂ ਨੇ, ਜਿਨ੍ਹਾਂ ਨੇ ਮੈਂ ਅੱਗੇ ਵੀ ਇਸ ਚੈਨਲ ਤੇ ਸਾਂਝ ਪਾਉਂਦਾ ਰਹਿੰਦਾ, ਉਹਨਾਂ ਨੇ ਬੜੀ ਸੋਹਣੀ ਸਲਾਹ ਦਿੱਤੀ ਕਿ ਕੋਈ ਖਰਚਿਆਂ 'ਚ ਨਹੀਂ ਰੱਖਿਆ, ਕੁਝ ਨਹੀਂ ਕਰਨ ਦੀ ਲੋੜ। ਔਰ ਬੜੇ ਸਾਦੇ ਤਰੀਕੇ ਨਾਲ ਇਹਨਾਂ ਨੇ ਜਾਣਾ ਗੁਰਦੁਆਰਾ ਸਾਹਿਬ ਔਰ ਉੱਥੋਂ ਇਹਨਾਂ ਨੇ ਕੁੜੀ ਵਾਲੇ ਵੀ ਇੰਨੇ ਕੀ ਬੰਦੇ ਆਉਣਗੇ, ਦਸ ਬਾਰਾਂ ਬੰਦੇ ਟੋਟਲ ਹੋ ਜਾਣਗੇ, ਪੰਦਰਾਂ ਹੋ ਜਾਣਗੇ ਔਰ ਇਹ ਮੈਰਿਜ ਕਰਕੇ ਘਰ ਨੂੰ ਆ ਜਾਣਗੇ। ਅੱਲਾ ਅੱਲਾ ਤੇ ਖੈਰ ਸੱਲਾ। ਤੇ ਇਹ ਬਹੁਤ ਸੋਹਣੀ ਇਸ ਤਰ੍ਹਾਂ ਹੀ ਦੋਸਤੋ ਕੋਈ ਹੋਰ ਸਾਂਝਾ ਵੀ ਮੈਂ ਤੁਹਾਡੇ ਨਾਲ ਪਾਉਂਦਾ ਰਹੂੰ ਤਾਂ ਕਿ ਇਸ ਚੈਨਲ ਰਾਹੀਂ ਇੱਕ ਜਿਹੜੀ ਆ ਮੇਰੀ ਅੱਗੇ ਵੀ ਇਹੋ ਹੀ ਕੋਸ਼ਿਸ਼ ਆ ਕਿ ਕੋਈ ਜਿਹੜੀਆਂ ਚੰਗੀਆਂ ਚੀਜ਼ਾਂ ਵਾ ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰਦਾ ਰਵਾਂ। ਤੇ ਇਹ ਇੱਕ ਬਹੁਤ ਬਿਹਤਰ ਮਿਸਾਲ ਸੀ ਜਿਹੜੀ ਮੈਂ ਤੁਹਾਡੇ ਨਾਲ ਅੱਜ ਦੀ ਸ਼ੇਅਰਿੰਗ 'ਚ ਪਾਈ ਆ। ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਜਿਉਂਦੇ ਰਹੋ, ਵਸਦੇ ਰਹੋ ਜਿੱਥੇ ਵੀ। ਮੇਰੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰਿਓ। ਜੇ ਤੁਹਾਨੂੰ ਕੋਈ ਚੰਗਾ ਲੱਗਿਆ ਤੇ ਆਪਦੇ ਕਮੈਂਟ ਜ਼ਰੂਰ ਦਿਓ। ਮੈਂ ਤੁਹਾਡਾ ਆਪਣਾ ਕੀਰਤ ਪ੍ਰਤਾਪ ਪੰਨੂ।